ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਛਾ, ਅੱਜ ਬ੍ਰਾਂਡਾਂ ਵਾਲਿਆਂ ਨਾਲ ਮਾੜੀ ਮੈਂ ਗੱਲ ਕਰਾਂ ਤੇ ਮੈਂ ਨਾ ਅਸਲ ਦੇ ਵਿੱਚ ਬ੍ਰਾਂਡਾਂ ਦੀ ਤਾਂ ਗੱਲ ਕਰਨ ਲੱਗਾ, ਸਾਡਾ ਮੁੰਡਾ ਇੱਕ ਆਇਆ ਨਾ ਕੈਨੇਡਾ ਤੋਂ, ਉਹ ਮਹਿੰਗੀਆਂ ਬੜੀਆਂ ਚੀਜ਼ਾਂ ਦੱਸੀ ਜਾਂਦਾ ਵਾ, ਮੇਰੇ 12,000 ਦੇ ਬੂਟ, ਮੇਰੀ 5000 ਦੀ ਸ਼ਰਟ, ਮੇਰਾ ਇੰਨੇ ਦੀ 10, 8000 ਦੀ ਪੈਂਟ, ਪਤਾ ਨਹੀਂ ਕੀ ਕੁਝ ਦੱਸੀ ਜਾਂਦਾ ਇਹ। ਇਹ ਮੈਂ ਤਾਂ ਗੱਲ ਕਰਨ ਲੱਗਾ ਵਾਂ ਭਈ ਮੈਂ ਤਿਆਰ ਕਿੰਨੇ ਚ ਹੋਇਆ। ਮੇਰੇ ਬੂਟ ਜੇ ਏਸ਼ੀਅਨ ਦੇ, ਆਹ ਵੇਖੋ ਬੂਟ, ਠੀਕ ਹੈ ਜੀ, ਏਸ਼ੀਅਨ ਬੂਟ ਐ ਲਾਈਟ ਵੇਟ, 750 ਰੁਪਏ ਦੇ। ਆਹ ਪੈਂਟ ਫਾਰਮਲ 750 ਰੁਪਏ, 1500। ਤੇ ਆਹ ਸ਼ਰਟ ਮੈਂ ਐਤਕੀਂ ਥੋੜ੍ਹੀ ਮਹਿੰਗੀ ਲੈ ਲਈ ਆ। ਆਹ ਵੇਖੋ, ਆਹ ਬ੍ਰਾਂਡਡ ਜਿਹੀ ਸ਼ਰਟ ਆ, ਵੇਖੋ, ਬ੍ਰਾਂਡਡ ਜਿਹੀ ਹੈ, ਬਹੁਤ ਹੈ, ਮਤਲਬ ਕਿ ਨਾ ਇਹਦਾ ਫੀਲ ਹੀ ਬੜੀ ਇਹਦੀ ਤਕੜੀ ਆ। ਜਿਹੜੀ ਤੁਸੀਂ ਫੀਲ ਦੱਸਦੇ ਨਾ 3, 4, 5 ਹਜ਼ਾਰ ਦੀ ਸ਼ਰਟ ਪਾ ਕੇ, ਇਹ ਚੋਂ ਬੜੀ ਸੋਹਣੀ ਫੀਲ ਆ ਰਹੀ ਹੈ। ਮੈਂ ਨਾ ਮੁਲੈਮ, ਏਸੀ ਲੱਗੇ ਪਏ ਆ। ਮਤਲਬ ਕੁੱਲ ਮਿਲਾ ਕੇ ਸ਼ਰਟ ਹੈਗੀ ਆ, ਐਤਕੀਂ ਮੈਂ ਮਹਿੰਗੀ ਲੈ ਬੈਠਾ, ਇਹ 679 ਰੁਪਈਆਂ ਦੀ। 679 ਦੀ ਸ਼ਰਟ ਲੈ ਲਈ ਆ। ਚਲੋ 15 ਤੇ 7, 2200। 700 ਦਾ ਸੂਟ ਤੇਰਾ 2100 ਦੇ ਗਹਿਣੇ। ਅੱਛਾ, ਕੋਈ ਨਹੀਂ, ਇਹ 2200 ਚ ਆਪਾਂ ਰੈਡੀ ਹੋ ਗਏ ਆ। ਤੇ ਆਹ ਜਿਹੜੀ ਹੈ ਨਾ, ਆਹ ਜਿਹੜੀ, ਇਹ ਮੈਂ ਅੰਮ੍ਰਿਤਸਰੋਂ ਆਂਹਦਾ ਹੁੰਦਾ ਜੇ ਵੀ ਦੁਕਾਨ ਵਾਲੇ ਨੂੰ ਜਾ ਕੇ ਵੀ ਸਭ ਤੋਂ ਮਹਿੰਗੀ ਦੇ, ਬਾਕੀ ਹਰ ਚੀਜ਼ ਸਸਤੀ, ਆਹ ਮਹਿੰਗੀ। ਇਹ ਭਾਵੇਂ 80 ਰੁਪਏ ਮੀਟਰ ਹੋਵੇ, ਭਾਵੇਂ 100 ਰੁਪਏ ਮੀਟਰ ਹੋਵੇ, ਮੈਂ ਇੱਥੇ ਫਿਰ ਇੱਜ਼ਤਾਂ 'ਚ ਕੋਈ ਕੰਪਰੋਮਾਈਜ਼ ਨਹੀਂ ਕਰਦਾ ਹੁੰਦਾ। ਜਿੱਥੇ ਗੱਲ ਇੱਜ਼ਤ ਦੀ ਆ ਜਾਂਦੀ ਹੈ ਨਾ, ਉੱਥੇ ਨਹੀਂ ਮੇਰਾ ਕੋਈ ਹਿਸਾਬ ਕਿਤਾਬ। ਉਹਨਾਂ ਕਹਿੰਦਾ ਸਭ ਤੋਂ ਮਹਿੰਗੀ ਪੱਗ ਲਿਆ। ਹੁਣ ਤੁਸੀਂ ਦੱਸੋ, ਆਹ ਇੰਨੇ ਸਪੋਰਟਸ ਸ਼ੂਜ਼ ਬੜੇ ਐ, ਮੈਂ ਨਾ ਨਜ਼ਾਰਾ ਆਉਂਦਾ ਕਿ ਨਜ਼ਾਰਾ ਆਉਂਦਾ ਕਿ ਲਾਈਟ ਵੇਟ, ਮੈਂ ਕਦੀ ਪਾਏ ਕੋਈ ਨਹੀਂ, ਬੜੇ ਘੱਟ ਪਾਉਣਾ ਨਾ, ਪਾਏ ਤੇ ਮੇਰਾ ਜੀ ਕਰਦਾ ਭੱਜ ਹੀ ਉੱਠਾਂ ਕਿਸੇ ਬੰਨੇ ਨੂੰ। ਤੇ ਇਹ 750 ਦੇ ਲਏ ਆ। ਜਿਹੜਾ ਮੇਰਾ ਤੁਹਾਨੂੰ ਦੱਸਿਆ ਪਿੱਛੇ ਮੁੰਡਾ ਫੋਟੋ ਖਿੱਚ ਕੇ ਨੈਟ ਤੋਂ ਦਿੱਤੀ ਤੇ ਵੀ ਆਹ ਲੈਣੇ ਆ, ਤੇ ਮੁੜ ਕੇ ਮੈਨੂੰ ਮਾਲ 'ਚ ਲੈ ਗਿਆ ਤੇ ਉੱਥੇ 5-5, 10-10 ਹਜ਼ਾਰ ਦੇ ਬੂਟ, ਮੈਂ ਸਿਆਪੇ ਨੂੰ ਫੜਿਆ ਗਿਆ। ਬਾਅਦ 'ਚ ਮੈਨੂੰ ਇਹ ਲੱਭ ਗਏ ਤੇ ਉਹ ਮੁੰਡਾ ਖੁਸ਼ ਹੋ ਗਿਆ, ਆਂਹਦਾ ਤੇ ਪਾਪਾ ਬਹੁਤੇ ਵਧੀਆ। ਤੇ ਹੁਣ ਆਹ ਸ਼ਰਟ ਦੀ ਮੈਂ ਤੁਹਾਨੂੰ ਗੱਲ ਤਾਂ ਦੱਸੀ ਆ, ਇਹਦੀ ਇੱਕ ਸ਼ਰਟ ਮੈਂ ਲਿਆਂਦੀ ਆ, ਆਪਣਾ ਮੁੰਡਾ ਜਿਹੜਾ ਕੈਨੇਡਾ ਵਾਲਾ ਆ, ਇਹਦੀ ਫੀਲ ਤੇ ਬਹੁਤ ਹੀ ਸਟੈਂਡਰਡ, ਬਹੁਤਾ ਹੀ ਵਧੀਆ ਕੰਮ ਆ। ਪਲਾਸਟਿਕ ਦੂਜੀ ਲੱਗਦੀ ਐ ਨਾ, ਮੁਲਾਇਮ ਜਿਹੀ ਪਲਾਸਟਿਕ ਜਿਹੀ ਕੋਈ। ਤੇ ਉਹ ਰੱਖੜੀ ਵਾਲੇ ਦਿਨ ਰੱਖੜੀ ਬੰਨ੍ਹਾ ਗਿਆ ਤੇ ਉਹਨੇ ਪਾਈ ਆਪਣੀ ਸ਼ਰਟ, ਆਪਣੀ ਲਾਈਟ ਲਾਈਟ ਜਿਹੀ ਟੀ-ਸ਼ਰਟ ਪਾਈ ਤੇ ਕਹਿੰਦਾ ਖਰੇ 2200 ਦੀ ਹੈ ਕਿ 2500 ਦੀ ਹੈ ਟੀ-ਸ਼ਰਟ। ਤੇ ਉਹ ਰੱਖੜੀ ਦਾ ਉਹਨੂੰ ਰੰਗ ਲੱਗ ਗਿਆ ਤੇ ਉਹਦੀ ਖਰਾਬ ਹੋ ਗਈ। ਇੱਥੇ ਆਇਆ ਮੇਰੇ ਕੋਲ ਗੱਡੀ ਲੈਣ ਤੇ ਮੈਂ ਕਿਹਾ ਵੀ ਤੂੰ ਕੋਈ ਨਹੀਂ, ਮੈਨੂੰ ਪਤਾ ਸੀ, ਮੈਨੂੰ ਪਹਿਲਾਂ ਹੀ ਬੜਾ ਪਤਾ ਹੁੰਦਾ ਕਈਆਂ ਗੱਲਾਂ ਦਾ। ਮੈਂ ਸ਼ਰਟ ਲਿਆਂਦੀ ਤੇਰੇ ਲਈ, ਟੈਨਸ਼ਨ ਨਾ ਲੈ। ਉਹ ਮੈਂ ਐਮ ਸਾਈਜ਼ ਇਹਦੇ ਵਾਸਤੇ ਲਿਆਂਦੀ, ਇਹਨੇ ਵਿਆਹ ਵੇਖਣੇ ਆ। ਬਲੈਕ ਸ਼ਰਟ ਉਹਨੂੰ ਜਦੋਂ ਮੈਂ ਪਵਾਈ ਆ ਨਾ ਜੀ, ਉਹ ਕਰੀ ਜਾਵੇ, "ਹੈ ਭਾਜੀ, ਆਹ ਤੇ ਬਹੁਤ ਹੀ ਵਧੀਆ, ਬਹੁਤ ਬੜਾ ਮਜ਼ਾ ਬੜਾ।" ਉਹਦੀ ਫੱਬ ਬੜੀ ਹੋ ਗਈ। ਰੰਗ ਦਾ ਚਿੱਟਾ ਸੀ ਸਾਡਾ ਮਨੀਸ਼ ਜੱਟ ਮਲਹੋਤਰਾ, ਮਨੀਸ਼ ਮਲਹੋਤਰਾ ਜੱਟ, ਰੰਗ ਦਾ ਚਿੱਟਾ ਸੀ, ਕਾਲੀ ਟੀ-ਸ਼ਰਟ ਪਾ ਲਈ, ਉਹਦਾ ਬਣ ਗਿਆ ਟੌਰ। ਉਹ ਇਹੋ ਹੀ ਕਰੀ ਜਾਵੇ, "ਬਹੁਤ ਹੀ ਵਧੀਆ, ਬਹੁਤ ਹੀ ਵਧੀਆ।" ਤੇ ਮੈਂ ਵੀ ਜਾ ਕੇ ਉਹ ਮੰਮੀ ਆਪਣੀ ਦੱਸ ਵੀ ਇਹ ਵੀ 2200 ਦੀ ਆ। ਤੇ ਬਾਅਦ ਜਦੋਂ ਮੈਨੂੰ ਰੇਟ ਦੱਸਿਆ ਤੇ ਆਂਹਦਾ, "ਸੱਚੀ?" ਤੇ ਆਹ ਹੁਣ ਆਉਣ ਲੱਗਾ ਜੇ, ਹੁਣ ਆਉਣ ਲੱਗਾ। ਮੈਂ ਮਾੜਾ ਜਿਹਾ ਆਖਿਆ ਵੀ ਉਹ ਦੋ ਤਿੰਨ ਦਿਨ ਵਿਆਹ 'ਚ ਰੁੱਝਾ ਰਿਹਾ, ਮੈਂ ਮਾੜਾ ਜਿਹਾ ਆਖਿਆ ਵੀ ਮੈਂ ਚੱਲਿਆ ਜੀ ਬ੍ਰਾਂਡਡ ਸ਼ਰਟਾਂ ਕੱਪੜੇ ਲੈਣ, ਬੜੇ ਬਹੁਤੇ ਹੀ ਜ਼ਿਆਦੇ ਸਸਤੇ ਜੇ, ਮਤਲਬ ਵਧੀਆ। ਤੇ ਮੈਨੂੰ ਹੁਣ ਆਂਹਦਾ ਵੀ ਮੈਨੂੰ ਤੁਸੀਂ ਪਹਿਲਾਂ ਨਹੀਂ ਦੱਸਿਆ ਤੁਸੀਂ ਚੱਲੇ ਜੇ। ਤੇ ਮੈਂ ਕਿਹਾ ਮੈਂ ਤੇ ਚਲੋ ਚੱਲਿਆ ਹਾਂ, ਤੇ ਮੈਂ ਵੀ ਤੇਰੇ ਮਹਿੰਗੇ ਕੰਮ ਆ, ਵੀ ਤੈਨੂੰ ਪਸੰਦ ਨਹੀਂ ਆਉਣਾ। ਨਹੀਂ ਨਹੀਂ ਭਾਜੀ, ਮੈਂ ਇਹੋ ਪਾਉਣੇ ਆ। ਉਹ ਹੁਣ ਭੱਜਾ ਆਉਂਦਿਆ ਜੀ। ਮੈਂ ਤੂੰ ਇਸ ਤਰ੍ਹਾਂ ਹੀ, ਤੂੰ ਕਿਹੜੀ ਪੱਗ ਬੰਨ੍ਹਣੀ ਆ, ਤੇ ਆ ਜਾ, ਤੇ ਪਹਿਲਾਂ ਨਾ ਤੇਰੇ ਕੱਪੜੇ ਲੈ ਕੇ ਦਈਏ ਤੈਨੂੰ ਸ਼ਾਪਿੰਗ ਕਰਕੇ। ਬਾਅਦ ਜਿਹੜੇ ਤੂੰ ਹਾਂ 12,000 ਦੇ ਬੂਟ ਪਾਈ ਫਿਰਦਾ, ਤੇ ਮੈਂ 12,000 ਰੁਪਈਆ ਲੈ ਕੇ ਆ ਜਾ, ਮੈਂ ਤੇਰੇ ਨਾ ਇੱਥੇ ਪੰਡ ਕੱਪੜਿਆਂ ਦੀ ਬਣ ਜਾਣੀ, ਬੂਟ ਬਾਟ ਬੜਾ ਕੁ ਲੈ ਕੇ ਦੇ ਦੇਣਾ ਤੈਨੂੰ 12,000 ਚ, ਆ ਜਾ ਚੱਲੀਏ। ਮੈਂ ਤੂੰ ਮੁੜ ਕੇ 6 ਮਹੀਨੇ ਕੱਪੜੇ ਨਹੀਂ ਮੁੱਕਣੇ ਤੇਰੇ ਤੋਂ, ਤੇ ਤੂੰ ਇੱਕ ਇਕੱਲੇ ਬੂਟ ਹੀ 12,000 ਦੇ ਪਾਈ ਫਿਰਦਾ। ਆਹ ਸੀ ਮੇਰਾ ਮਕਸਦ, ਬ੍ਰਾਂਡਾਂ ਵਾਲਿਓ ਬੰਦੇ ਬਣ ਜਾਓ। ਬ੍ਰਾਂਡਾਂ ਵਾਲਿਓ, 12,000 ਦੇ ਬੂਟ ਉਹਦੀ, 3000 ਦੀ ਸ਼ਰਟ, 15,000, 5000 ਦੀ ਪੈਂਟ, 18,000, ਤੇ ਅੰਡਰ ਸ਼ਰਟ ਵੀ ਉਹਦੇ ਮਹਿੰਗੇ ਆ, ਮਤਲਬ 20,000 ਚੋਂ। ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਵੇਂ ਯਾਰ ਤੂੰ ਆਹ ਕਿੱਥੋਂ ਪੁਰਾਣੇ ਜਿਹੇ ਪਾਈ ਫਿਰਦਾ, ਕਿੱਥੋਂ ਆ ਗਿਆ ਤੂੰ ਆਹ ਗੰਦੇ ਕੱਪੜੇ ਪਾ ਕੇ। ਮੈਂ ਉਹਨੂੰ ਅੱਗੋਂ ਇਸ ਤਰ੍ਹਾਂ ਦਾ ਹੁੰਦਾ, ਓਏ ਆਹ ਕਿਹੋ ਜਿਹੇ ਪਾਈ ਫਿਰਦਾ ਨਹੀਂ ਗਈ ਯਾਰ ਤੇਰੀ ਟੌਰ। ਹਾਂ, ਤੇ ਜੇ ਤੁਹਾਨੂੰ ਕੋਈ ਸ਼ੱਕ ਹੈ, ਜੇ ਤੁਹਾਨੂੰ ਲੱਗਦਾ ਨਹੀਂ, ਤੁਹਾਂ ਤੇ ਉਹ ਗੱਲ ਕਰਨੀ ਕਰਨੀ ਐ ਫੀਲਾਂ ਐ ਵੀ ਮਹਿੰਗੀ ਚੀਜ਼ ਲਿਆ ਕੇ ਵਿਖਾਉਣੀ ਆ, ਤੇ ਆਓ ਫਿਰ ਮੈਂ ਚੱਲਿਆ ਜੇ, ਆਓ ਚੱਲੀਏ ਮਾਲ 'ਚ। 20,000 'ਚ ਤਿਆਰ ਹੋ ਕੇ ਆਓ, ਮੈਂ 2200 'ਚ ਤਿਆਰ ਜੇ, ਤੇ ਆਓ ਮਾਲ 'ਚ ਤੁਰ ਕੇ ਵੇਖੀਏ।
ਤੇ ਕਿਹਨੂੰ ਸਲੂਟ ਵੱਜਦੇ ਫਿਰ? ਆਓ ਵੇਖੀਏ, ਆਓ ਜੇ ਕੋਈ ਲੱਗਦਾ ਤੁਹਾਨੂੰ ਤੇ ਆ ਜਾਓ ਫਿਰ। ਫਿਰ ਤੁਹਾਨੂੰ ਪਤਾ ਫਿਰ ਮੈਂ ਮੁੜ ਕੇ ਆ ਦਿੰਦੇ ਆ, ਤੂੰ ਹੰਕਾਰ ਬੜਾ ਕਰਦਾ। ਅਸੀਂ ਹੰਕਾਰੇ ਵੀ ਆ, ਈਗੋ ਵੀ ਸਮਝ ਲਓ ਸਾਡੀ, ਤੁਸੀਂ ਤੁਹਾਡੇ ਮੁਤਾਬਕ, ਪਰ ਸਾਡਾ ਅਸੀਂ ਰੁਤਬਾ ਸਮਝਦੇ ਆ, ਕੌਨਫੀਡੈਂਸ। ਉਹ ਜਿਹੜਾ ਆਂਹਦੇ ਜੇ, ਹੁਣ ਆਖਣਾ ਆਉਣ ਲੱਗ ਪਿਆ, ਮੈਂ ਪਹਿਲਾਂ ਹੋਰ ਹੀ ਆਖੀ ਜਾਂਦਾ ਹਾਂ ਕਿ ਪਤਾ ਨਹੀਂ ਕੀ ਡੈਂਸ ਡੈਂਸ ਜੇ ਆ, ਵੀ ਮਤਲਬ ਅੰਦਰ ਦਾ ਵਿਸ਼ਵਾਸ ਉਹ ਜੇ ਸਾਡੇ 'ਚ ਜੱਟੋ। ਤੇ ਆਓ ਤੁਰ ਕੇ ਵੇਖੀਏ ਫਿਰ ਕਿਹੜਾ ਵਧੀਆ ਤੁਰਦਾ। ਤੁਰਦਾ ਕੀ, ਤੋਰ ਤੇ ਤੁਹਾਨੂੰ ਦੱਸਿਆ ਸਾਡੇ ਭਾਪੇ ਦੀ ਬੜੀ ਤਗੜੀ ਸੀ। ਉਹ ਤੁਰਦਾ ਹੁੰਦਾ ਸੀ ਤੇ ਬੰਦਾ ਮਗਰ ਭੱਜਦਾ ਹੁੰਦਾ ਸੀ। ਤੇ ਅਸੀਂ ਫਿਰ ਅਜੇ ਉਹ ਕਰਦੇ ਅਜੇ ਟਾਈਮ ਨਹੀਂ ਹੈਗਾ। ਮੇਰਾ ਜੀ ਕਰਨ ਡਿਆ ਜੇ ਤਰ੍ਹਾਂ ਨੱਚਣ ਨੂੰ, ਭੰਗੜਾ ਪਾਉਣ ਨੂੰ ਜੀ ਕਰਨ ਡਿਆ ਜੇ, ਪਰ ਅਜੇ ਮੈਂ ਪਾਉਣਾ ਨਹੀਂ। ਅਜੇ ਤੋਂ ਮੇਰੇ ਐਕਸ਼ਨ ਚੋਰੀ ਕਰ ਲੈਣੇ ਆ, ਸਟੈਪ ਚੋਰੀ ਕਰ ਲੈਣੇ ਆ। ਕੋਈ ਨਹੀਂ ਪਾਉਣੇ, ਭੰਗੜਾ ਵੀ ਪਾ ਕੇ ਵਿਖਾਉਣੇ ਆ। ਤੁਸੀਂ ਕੱਲਾ ਕੱਲਾ ਸਟੈਪ ਨਾ ਮੇਰੇ ਤੋਂ ਅੱਧੀ ਰਾਤ ਨੂੰ ਉੱਠ ਉੱਠ ਪੁੱਛੋਗੇ, ਭਰਾਵਾ ਸਾਨੂੰ ਦੱਸ ਸਟੈਪ ਆ ਜਿਹੜੇ ਭੰਗੜੇ ਦੇ ਖਿਲਾਫ, ਉਹਨਾਂ ਰਾਤ ਨੂੰ ਦੱਸਣਾ ਸਾਨੂੰ, ਦੱਸ ਯਾਰ ਅਸੀਂ ਤੇਰੇ ਵਾਂਗੂ, ਕਿਉਂਕਿ ਆਪਾਂ ਤੇ ਅਜੇ 47 ਟੱਪੇ ਆ, ਅਜੇ ਤੇ 47 ਟੱਪਿਆ ਮੈਂ। ਤੇ ਆ ਜਾਓ, ਮੈਂ ਦੇਖਿਆ ਅੱਗੇ ਦਿੱਤਾ ਸੀ ਨਾ ਐਲਾਨ 18 ਤੋਂ ਲੈ ਕੇ 50 ਵਾਲੇ, ਆਓ ਪੂਰੇ ਪੰਜਾਬ, ਪੂਰੇ ਭਾਰਤ ਚ ਆਓ ਤੇ ਫਿਰ ਵੇਖਿਓ ਮੈਂ ਆ ਪਾਣੀ ਆਇਆ ਤੇ ਗੋਤੇ ਕਿਸ ਤਰ੍ਹਾਂ ਦੇਣਾ ਵਿੱਚ। ਚਲੋ ਉਹਨਾਂ ਨੂੰ ਦੇਣੇ ਗੋਤੇ ਆਪਾਂ, ਉਹ ਥੋੜੇ ਜਿਹੇ ਕਰਦੇ ਖਰਾਬ ਆ ਅਜਨਾਲੇ ਦੇ ਪਰਲੀ ਪ੍ਰਜਾਤੀ, ਉਹਨਾਂ ਨੂੰ ਜਾਣਾ ਕਿਸੇ ਦਿਨ ਆਪਾਂ ਸੇਵਾ ਵੀ ਕਰਕੇ ਆਉਣੀ ਆ, ਰਾਸ਼ਨ ਰੂਸ਼ਨ ਪੈਸੇ ਵੰਡ ਕੇ ਆਉਣੇ ਆ, ਰਾਸ਼ਨ ਨਹੀਂ ਪੈਸੇ ਪੂਸੇ ਵੰਡ ਕੇ ਆਉਣੇ ਆ। ਨਾਲੇ ਜਿਹੜੇ ਉੱਥੇ ਵਿਗੜੇ ਜਿਹੇ ਖੜਦੇ ਨਾ ਮੁੰਡਿਆਂ ਨੂੰ ਇੱਟੇ ਰੋੜੇ ਮਾਰਦੇ ਆ, ਉਹਨਾਂ ਨੂੰ ਉੱਥੇ ਗੋਤੇ ਦੇ ਕੇ ਆਉਣੇ ਗੋਤੇ। ਇਹ ਜੀ ਸਾਡਾ ਮਨੀਸ਼ ਜੱਟ। ਕਰ ਜੋ ਨਾ ਸ਼ੀਸ਼ਾ ਡਾਊਨ ਮਾੜਾ ਜਿਹਾ। ਸ਼ੀਸ਼ਾ ਡਾਊਨ ਕਰ। ਉਹ ਤੂੰ ਪਰਲੇ ਬੰਨੇ ਬਹਿ ਗਿਆ, ਮੈਂ ਨਹੀਂ ਗੱਡੀ ਚਲਾਉਣੀ, ਮੈਂ ਆਪਣੀ ਐਲਟੋ ਚਲਾਉਣਾ ਭਰਾਵਾ, ਮੈਂ ਨਹੀਂ ਕਦੀ ਚਲਾਈ ਕੋਈ ਗੱਡੀ। ਸ਼ੀਸ਼ਾ ਡਾਊਨ ਕਰ।
ਆ ਜਾਓ, ਆ ਜਾਓ, ਬਹਿ ਜਾਓ।
ਨਹੀਂ, ਬਹਿ ਜਾਓ ਤੇ ਮੈਂ ਤੇ ਬਹੂੰਗਾ ਇੱਧਰ ਦੂਜੀ ਸੀਟ। ਮੈਂ ਸੱਚੀ ਨਹੀਂ ਗੱਡੀ ਚਲਾਈ, ਉੱਥੇ ਸ਼ਹਿਰ 'ਚ ਮਾੜਾ ਮੋਟਾ ਚਲਾ ਲੂੰਗਾ।
ਹੈਂ?
ਤੂੰ ਇਹ ਤੂੰ ਚਲਾ ਨਾ।
ਨਹੀਂ, ਨਹੀਂ। ਹੈਲੋ, ਹਾਂ, ਕੋਈ ਨਹੀਂ, ਬਾਅਦ ਚ ਕਰਦਾ ਹੁਣ ਤੇ ਦੂਜਾ।
ਲਓ ਜੀ, ਮੁੰਡੇ ਨੂੰ ਦਰਸ਼ਨ ਕਰਾਈਏ, ਅੰਦਰ ਨੂੰ ਲੈ ਜਾ। ਬੀਬੀ ਵੀਰੋ ਜੀ ਦਾ ਗੁਰਦੁਆਰਾ, ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ। ਚੱਲ ਮੁੰਡਿਆ, ਟੇਕ ਮੱਥਾ ਅੰਦਰ ਜਾ ਕੇ।